ਪੰਜਾਬ ਸਰਕਾਰ ਮੁਰਦਾਬਾਦ, ਗੁੰਡਾ ਰਾਜ ਖਤਮ ਕਰੋ, ਖਤਮ ਕਰੋ, ਖਤਮ ਕਰੋ, ਗੁੰਡਾ ਰਾਜ ਖਤਮ ਕਰੋ, ਖਤਮ ਕਰੋ, ਖਤਮ ਕਰੋ। ਪੰਜਾਬ ਪੁਲਿਸ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਮੁਰਦਾਬਾਦ, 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 ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ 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 ਮੁਰਦਾਬਾਦ, ਪੰਜਾਬ ਪੁਲਿਸ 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 ਮੁਰਦਾਬਾਦ।
ਚਾਹੀਦਾ ਮੇਰੇ ਪੋਤੇ ਦਾ ਕੀ ਕਸੂਰ ਹੈ? ਤੁਸੀਂ ਦੁਸ਼ਮਣ ਨੂੰ ਮਾਰਨਾ ਹੈ, ਦੁਸ਼ਮਣ ਨੂੰ ਮਾਰ ਦੇ। ਮੇਰੇ ਪੋਤੇ ਦਾ ਕੀ ਕਸੂਰ ਹੈ? ਮੇਰੇ ਪੋਤੇ ਨੇ ਕੀ ਬਣਾ ਕਰਤਾ? ਮੇਰੇ ਪੋਤੇ ਆਈ ਜਾਂਦੇ ਹੋ, ਉਹ ਕੁਛ ਨਹੀਂ ਕਰ ਸਕਦੇ ਤੁਸੀਂ, ਕੁਛ ਨਹੀਂ ਕਰ ਸਕਦੇ।
ਲੈ ਕੇ ਜਾਣਾ ਦੁਬਾਰਾ। ਚਲੋ ਸ਼ਾਬਾਸ਼ ਜੀ, ਸ਼ਾਬਾਸ਼ ਜੀ ਬੀਬੀ, ਸ਼ਾਬਾਸ਼ ਜੀ। ਵਧੀਆ ਗੱਲ ਆ।
ਜਿਹੜਾ ਮੁੱਟ ਮੈਂ ਸਾਡਾ ਇਨਸਾਫ ਕਰ ਦੋ, ਸਾਡੀ ਸੁਣਵਾਈ ਨਹੀਂ ਹੋਈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜੀ ਗੁਰਸ਼ਰਨ ਸਿੰਘ, ਇਹ ਮੇਰਾ ਫਰੈਂਡ ਸੀਗਾ ਮੁੰਡਾ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਸੰਗਤਪੁਰਾ ਜੀ।
ਤੁਸੀਂ ਇੱਥੇ ਅੱਜ ਧਰਨਾ ਲਾਇਆ ਹੋਇਆ ਹੈ ਮੇਨ ਚੌਂਕ ਦੇ ਵਿੱਚ, ਹੱਥ 'ਤੇ ਪੋਸਟਰ ਫੜਿਆ ਹੋਇਆ ਕਬੱਡੀ ਖਿਡਾਰੀ ਦਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। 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 ਸਰ, ਇਹ ਮੇਰਾ ਫਰੈਂਡ ਸੀਗਾ ਜੀ ਪਿੰਡ ਮਾਨਕੀ ਤੋਂ, ਤੇ ਘਰ 'ਚ ਇਹੀ ਕਮਾਉਣੇ ਵਾਲਾ ਸੀਗਾ ਤੇ ਮਿਹਨਤ ਮਜ਼ਦੂਰੀ ਕਰਦਾ ਸੀਗਾ ਜੀ। ਇਹਦੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ ਸੀ, ਕੋਈ ਰੰਜਿਸ਼ ਨਹੀਂ ਸੀਗੀ।
ਇਹ ਕਬੱਡੀ ਕਿੰਨੇ ਟਾਈਮ ਤੋਂ ਖੇਡਦਾ ਸੀਗਾ?
ਸਰ, ਇਹ ਛੋਟੇ ਹੁੰਦੇ ਤੋਂ ਸਕੂਲ ਟਾਈਮ ਤੇ ਕਬੱਡੀ ਖੇਡਦਾ ਸੀਗਾ ਜੀ। ਸਕੂਲ ਤੋਂ ਹੁਣ ਗਾਹਾਂ ਗਾਹਾਂ ਜਦੋਂ ਵੱਡੇ ਹੋ ਗਏ ਟੂਰਨਾਮੈਂਟਾਂ ਤੇ ਖੇਡਣ ਲੱਗ ਗਿਆ ਜੀ। ਨਾਰਮਲ ਬਸ ਕੰਮ ਕਾਰ ਕਰਦਾ ਸੀ, ਕਬੱਡੀ ਖੇਡਦਾ ਸੀਗਾ ਜੀ।
ਕੀ ਲੱਗਦਾ ਸਾਰੀ ਘਟਨਾ ਵਿੱਚ ਕੀ ਗੱਲ ਹੋਈ?
ਸਰ, ਇਹਦਾ ਮੰਨ ਲਓ ਤੁਸੀਂ ਇਹ ਪਿੰਡ ਪ੍ਰੋਗਰਾਮ ਸੀਗਾ ਅੱਜ, ਗੁਰੂ ਨਾਨਕ ਪਾਤਸ਼ਾਹੀ ਦੇ ਪ੍ਰਭਾਤ ਫੇਰੀ ਨਿਕਲਦੀਆਂ ਸੀਗੀਆਂ ਜੀ, ਨਗਰ ਕੀਰਤਨਾਂ। ਉਹ ਪਿੰਡ 'ਚ ਗੁਰਦੁਆਰਾ ਸਾਹਿਬ ਸੇਵਾ ਕਰਕੇ, ਜਿਵੇਂ ਆਮ ਆਪਾਂ ਪਿੰਡ 'ਚ ਬਹਿ ਜਾਂਦੇ ਆ, ਜਿਵੇਂ ਆਪਣੀ ਜਗ੍ਹਾ ਹੁੰਦੀ ਸਾਰੇ ਬੈਠਦੇ ਆ, ਉੱਦਾਂ ਜਾ ਕੇ ਬੈਠੇ ਸੀਗੇ ਤੇ ਚਾਰ ਨੌਜਵਾਨ ਆਏ ਦੋ ਮੋਟਰਸਾਈਕਲਾਂ ਤੇ, ਅਣਪਛਾਤੇ ਬੰਦੇ, ਜਿਨ੍ਹਾਂ ਦੇ ਇਹਨਾਂ ਤੇ ਆ ਕੇ ਫਾਇਰਿੰਗ ਕੀਤੀ ਤੇ ਸਾਡੇ ਮੁੰਡੇ ਦੀ ਡੈਥ ਹੋ ਗਈ ਮੌਕੇ ਤੇ।
ਪੁਲਿਸ ਦਾ ਕਹਿਣਾ ਹੈ ਕਿ ਗੁੱਟਬਾਜ਼ੀ ਲੱਗਦੀ ਹੈ, ਇਹ ਹੈਗੀ ਹੈ ਸੱਚੀ ਗੱਲ ਜੀ?
ਪ੍ਰਸ਼ਾਸਨ ਸਰ ਕੁਝ ਨਹੀਂ ਕਰ ਰਿਹਾ ਜੀ, ਸਾਡੇ ਤੇ ਦਬਾਅ ਪਾ ਰਹੇ ਆ ਵੀ ਤੁਸੀਂ ਪੋਸਟਮਾਰਟਮ ਕਰਵਾਓ ਤੇ ਧਰਨਾ ਵੀ ਧਰਨਾ ਨਾ ਲਾਓ ਜੀ, ਵੀ ਧਰਨੇ ਬਾਅਦ ਚ ਲਾਇਓ, ਪਹਿਲਾਂ ਮੁੰਡੇ ਨੂੰ ਪੋਸਟਮਾਰਟਮ ਕਰਾ ਕੇ ਉਹਦੀ ਸੰਸਕਾਰ ਕਰ ਦਿਓ।
ਹੁਣ ਮੰਗ ਕੀ ਹੈ ਤੁਹਾਡੀ?
ਸਰ, ਸਾਨੂੰ ਇਨਸਾਫ ਚਾਹੀਦਾ ਜੀ।
ਧਰਨਾ ਕਦੋਂ ਤੱਕ ਲੱਗਿਆ ਰਹੂਗਾ?
ਧਰਨਾ ਜਦ ਤੱਕ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ, ਕੋਈ ਨਹੀਂ ਫੜ ਹੁੰਦਾ ਜੀ, ਕੋਈ ਨਹੀਂ ਫੜਿਆ ਗਿਆ ਹੁਣ ਤੱਕ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਮਨ ਆ ਜੀ। ਮੇਰਾ ਨਾਮ ਰਮਨ ਆ। ਮੇਰੇ ਭਰਾ ਦੀ ਡੈਥ ਹੋ ਗਈ। ਮੈਂ ਉਹਦੀ ਛੋਟੀ ਭੈਣ ਆ। ਮੇਰੇ ਤੋਂ ਛੋਟਾ, ਅਸੀਂ ਦੋ ਭੈਣਾਂ ਦੋ ਭਰਾ ਆ।
ਧਰਨਾ ਲਾਇਆ, ਕੀ ਮੰਗ ਕੀ ਤੁਹਾਡੀ?
ਹਾਂਜੀ, ਅਸੀਂ ਕੁਛ ਨਹੀਂ ਚਾਹੁੰਦੇ, ਅਸੀਂ ਬਸ ਇਨਸਾਫ ਚਾਹੁੰਦੇ ਹਾਂ। ਅੱਜ ਮੇਰੇ ਭਰਾ ਨਾਲ ਤਾਂ ਹੋਇਆ, ਕੱਲ ਨੂੰ ਕਿਸੇ ਦੇ ਭਰਾ ਨਾਲ ਵੀ ਹੋ ਸਕਦਾ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਭਰਾ ਜਾਂ ਕਿਸੇ ਦਾ ਮਾਂ ਦਾ ਪੁੱਤ ਮਰੇ। ਸਾਡੇ ਭਰਾ ਦੀ ਕੋਈ ਗਲਤੀ ਨਹੀਂ, ਸਾਨੂੰ ਉਹਦੇ ਸਿਰ ਤੇ ਆਸਰਾ ਸੀ ਵੀ ਚੱਲ ਜੇ ਸਾਤੋਂ ਛੋਟਾ ਪਰ ਵੱਡਾ ਤਾਂ ਹੈਗਾ ਸਾਡੇ ਘਰ 'ਚ।
ਕਿੰਨੇ ਭੈਣ ਭਰਾ?
ਅਸੀਂ ਚਾਰ ਭੈਣ ਭਰਾ ਜੀ। ਹਾਂਜੀ, ਉਹ ਕਬੱਡੀ ਖੇਡਦਾ ਸੀ, ਕਦੇ ਕਦੇ ਕਿਸੇ ਬਿਲਡਿੰਗ ਵਾਲੇ ਨਾਲ ਕਿਸੇ ਹੋਰ ਨਾਲ ਦਿਹਾੜੀ ਲਾਉਣ ਲੱਗ ਜਾਂਦਾ, ਚਲੇ ਜਾਂਦਾ ਸੀਗਾ ਜੀ।
ਯਾਨੀ ਆਪਣਾ ਮਿਹਨਤ ਕਰਕੇ?
ਹਾਂਜੀ, ਅਸੀਂ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ, ਕੋਈ ਗਲਤ ਕੰਮ ਨਹੀਂ ਕਰਦਾ ਜੀ, ਉਹ ਮਿਹਨਤ ਕਰਦਾ, ਪੂਰਾ ਪਿੰਡ ਗਵਾਹ ਆ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ।
ਕੀ ਕੀ ਲੱਗਦਾ ਕੀ ਇਹ ਕਾਰਨ ਕੀ ਹੋਣਾ ਹੈ?
ਵੀ ਸਾਨੂੰ ਕੁਝ ਨਹੀਂ ਪਤਾ ਹੈਗਾ। ਅਸੀਂ ਤਾਂ ਆਪ ਇਹ ਸੋਚ ਦੇਖ ਕੇ ਹੈਰਾਨ ਹੋ ਗਏ ਵੀ ਇਹ ਸਾਡੇ ਨਾਲ ਕਿੰਨਾ ਵੱਡਾ ਹੋ ਗਿਆ, ਵੀ ਕਦੇ ਜ਼ਿੰਦਗੀ 'ਚ ਅਸੀਂ ਸੋਚਿਆ ਨਹੀਂ ਸੀ। ਅਸੀਂ ਬਸ ਇਹੀ ਅਰਦਾਸ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਜੇ ਐਮਐਲਏ ਮੇਰੀ ਵੀਡੀਓ ਦੇਖਦਾ, ਜੇ ਉਹਨੂੰ ਲੱਗਦਾ ਵੀ ਕਿਸੇ ਭੈਣ ਦਾ ਦੁੱਖ ਦੇਖਦਾ ਪਿਆ, ਤਾਂ ਸਾਡੇ ਸਾਹਮਣੇ ਆ ਕੇ ਸਾਨੂੰ ਇਨਸਾਫ ਦਿਵਾਵੇ। ਨਹੀਂ ਕਿਸੇ ਦਾ ਦਿਲ ਨਹੀਂ ਕਰਦਾ ਰੋਡ ਤੇ ਆ ਕੇ ਬੈਠਣ ਨੂੰ। ਅਸੀਂ ਬੈਠੇ, ਸਾਡਾ ਦਿਲ ਸਾਨੂੰ ਪਤਾ ਅਸੀਂ ਕਿਵੇਂ ਬੈਠੇ ਆ, ਸਿਰਫ ਸਾਡੀ ਮਾਂ ਦੇ ਦੁੱਖ ਕਰਕੇ। ਸਾਡਾ ਇਨਸਾਫ ਦਿਵਾਵੇ। ਜਿੱਥੇ ਉਹ ਮੁੰਡੇ ਨੇ, ਉਹਨਾਂ ਨੂੰ ਜਾਂ ਤਾਂ ਤੁਸੀਂ ਗ੍ਰਿਫਤਾਰ ਕਰ ਦਿਓ, ਨਹੀਂ ਸਾਡੇ ਸਾਹਮਣੇ ਲਿਆ ਦਿਓ। ਅਸੀਂ ਬਸ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਤੁਹਾਡੇ ਸਾਹਮਣੇ।
ਮੇਰਾ ਨਾਮ ਜਸਵਿੰਦਰ ਕੌਰ।
ਕਿਹੜਾ ਪਿੰਡ ਆ ਤੁਹਾਡਾ ਜੀ?
ਮਾਨਕੀ ਆ ਜੀ।
ਤੁਸੀਂ ਅੱਜ ਮੇਨ ਚੌਂਕ ਦੇ ਵਿੱਚ ਖੜੇ ਹੋ।
ਹਾਂਜੀ।
ਹੱਥ ਤੁਹਾਡੇ ਪੋਸਟਰ ਹੈ, ਕਬੱਡੀ ਖਿਡਾਰੀ ਲਿਖਿਆ ਹੋਇਆ।
ਹਾਂਜੀ।
ਕੀ ਮਾਮਲਾ ਜੀ, ਧਰਨਾ ਲਾਇਆ?
ਮੈਂ ਧਰਨਾ ਜੀ ਇਹ ਲਾਇਆ, ਮੇਰਾ ਪੋਤਾ ਗਿਆ ਸੀ ਸੇਵਾ ਕਰਨ ਵਾਸਤੇ, ਸਾਡੇ ਨਗਰ ਕੀਰਤਨ ਨਿਕਲਣਾ ਸੀ ਤੇ ਚਲੋ ਕੋਈ ਬੰਦਾ ਗਲਤ ਨਾਲ ਰਲ ਗਿਆ ਤਾਂ ਦੂਜਿਆਂ ਨੂੰ ਤਾਂ ਨਹੀਂ ਮਾਰਨਾ, ਜਿਹੜਾ ਉਹਨਾਂ ਨੂੰ ਬੰਦਾ ਮਾਰਨਾ ਸੀ ਉਹਨੂੰ ਪਰੇ ਖਿੱਚ ਲੈਂਦੇ, ਠੀਕ ਹੈ। ਉਹਨੂੰ ਨਜਾਇਜ਼ ਮਾਰਿਆ ਯਾਰ ਮੇਰੇ ਪੋਤੇ ਨੂੰ। ਕੋਈ ਮੇਰਾ ਪੋਤਾ ਨਸ਼ਾ ਕਰਦਾ ਨਹੀਂ, ਕੋਈ ਮੇਰੇ ਪੋਤੇ ਨੇ ਕਦੇ ਦਾਰੂ ਸਿੱਕਾ ਕਦੇ ਨਹੀਂ ਪੀਤਾ। ਉਹ ਆਪਣਾ ਕਬੱਡੀ ਵੀ ਖੇਡਦਾ ਸੀ, ਉਹਦੇ ਸ਼ੌਂਕੀਆ ਤੌਰ ਤੇ ਕਬੂਤਰ ਵੀ ਰੱਖੇ ਹੋਏ ਸੀ, ਘਰੇ ਰਹਿੰਦਾ ਸੀ। ਉਹ ਐਂ ਕਹਿੰਦਾ ਸੀ ਵੀ ਮੈਂ ਮੰਮੀ ਸ਼ੌਂਕ ਲੈਣਾ, ਐਸ਼ ਕਰਨੀ ਆ ਤੁਹਾਡੇ ਸਿਰ ਤੇ।
ਕਬੱਡੀ ਖਿਡਾਰੀ ਕਰਦਾ ਸੀ, ਤੁਸੀਂ ਪੋਸਟਰ ਲਿਖਿਆ ਹੋਇਆ ਘਰੇ ਕਬੱਡੀ।
ਹਾਂਜੀ, ਇਹਨੂੰ ਦੋ ਤਿੰਨ ਸਾਲ ਹੋ ਗਏ। ਜਿੱਥੇ ਖੇਲ ਗਏ ਉੱਥੇ ਵੀ ਪਤਾ ਕਰ ਲਿਓ।
ਤੇ ਹੁਣ ਤੁਸੀਂ ਕਿਵੇਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਮੈਨੂੰ ਉਹ ਚਾਰੇ ਸਾਹਮਣੇ ਚਾਹੀਦੇ, ਉਹਦਾ ਪਰਿਵਾਰ ਬੇਸ਼ੱਕ ਨਾ ਫੜਨ, ਉਹਨਾਂ ਨੂੰ ਚਾਰਾਂ ਨੂੰ ਮੈਨੂੰ ਗ੍ਰਿਫਤਾਰ ਦਿਖਾਉਣ।
ਤੇ ਧਰਨਾ ਹੁਣ ਕਦੋਂ ਤੱਕ ਚੱਲੂਗਾ ਇਹ?
ਚਾਹੇ ਦੱਸਦੇ ਚੱਲ ਜਾਵੇ, ਕੀੜੇ ਪੈ ਜਾਣਗੇ ਤਾਂ ਕੀ ਗੱਲ ਆ, ਮਰ ਤਾਂ ਗਿਆ, ਉਹ ਚ ਕੀ ਮਿੱਟੀ ਆ।
ਹੁਣ ਤਾਂ ਸ- ਸੰਸਕਾਰ ਵੀ ਨਹੀਂ ਹੋਇਆ ਉਹਦਾ, ਪੋਸਟਮਾਰਟਮ ਵੀ ਨਹੀਂ ਹੋਇਆ।
ਨਹੀਂ ਹੋਇਆ ਪੋਸਟ ਨਾ, ਕੁਛ ਨਹੀਂ ਹੋਇਆ। ਅਸੀਂ ਕੋਈ ਪੈਸਿਆਂ ਦੇ ਭੁੱਖੇ ਨਹੀਂ, ਪੁਲਿਸ ਵਾਲਿਆਂ ਵਾਂਗੂ ਪਾ ਲਈਏ ਚ ਪੈਸੇ। ਗਰੀਬ ਅਸੀਂ ਮੰਗ ਮੈਂ ਕੱਖ ਖੋ ਮੈਂ ਕੱਖ ਖੋਤ ਕੇ ਗੁਜ਼ਾਰਾ ਕਰਦੀ ਆ।
ਮੰਗ ਕੇ ਖਾ ਲਾਂਗੇ।
ਮੇਰਾ ਪੋਤਾ ਕਹਿੰਦਾ ਸੀ ਦਾਦੀ ਛੱਡ ਦੇ, ਮੈਂ ਆਪਣੇ ਪੋਤੇ ਦੇ ਕਰਕੇ ਦੁੱਧ ਰੱਖਦੀ ਸੀ ਘਰ, ਹੁਣ ਵੀ ਦਸ ਕਿੱਲੋ ਦੁੱਧ ਮੇਰੇ ਘਰ ਆ।
ਠੀਕ ਹੈ, ਠੀਕ ਹੈ।
ਹਾਂ ਸਰ, ਧਰਨਾ ਲੱਗਿਆ ਹੋਇਆ ਪਿੰਡ ਮਾਨਕੀ ਵਾਸੀਆਂ ਨੇ ਲਗਾਇਆ ਹੋਇਆ ਕਿ ਦੋਸ਼ੀਆਂ ਦੀ ਮੰਗ ਨੂੰ ਲੈ ਕੇ।
ਇਹ ਇਹ ਨਹੀਂ ਸਾਡੇ ਕੋਲ ਪਰਸੋਂ ਜਿਹੜੀ ਫਾਇਰਿੰਗ ਇਨਸੀਡੈਂਟ ਹੋਇਆ ਸੀ, ਪਰਸੋਂ ਹੀ ਅਸੀਂ ਐਫ I R number ਜਿਹੜੀ ਤਿੰਨ ਸੌ ਸੱਤ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਨੌ ਬੀਐਨਐਸ, ਇੱਕ ਸੌ ਨੱਬੇ ਤੇ ਇੱਕ ਸੌ ਇਕਾਨਵੇਂ ਬੀਐਨਐਸ, ਪੱਚੀ ਚੁੰਜਾ ਨਾਲ ਪਰਚਾ ਦਰਜ ਕੀਤਾ ਸੀ ਚਾਰ ਬੰਦਿਆਂ ਦੇ ਖਿਲਾਫ ਤੇ ਇੱਕ ਨ- ਆ- ਆਪਣਾ ਨਾਮ ਦੇ ਖਿਲਾਫ। ਉਹਦੇ ਸੰਬੰਧੀ ਜਿਹੜੇ ਇਹਨਾਂ ਦੇ ਕੋਈ ਸਪੋਰਟਰ ਸੀ ਮੁਲਜ਼ਮਾਂ ਦੇ, ਪਨਾਹ ਦੇਣ ਨਾਲ ਇਹਨਾਂ ਨੂੰ ਜਿਹੜੇ ਪਨਾਹ ਵੀ ਦਿੰਦੇ, ਸ਼ੈਲਟਰ ਵੀ ਦਿੰਦੇ, ਅਸੀਂ ਦਸ ਬੰਦੇ ਜਿਹੜੇ ਆ ਖੰਨਾ ਪੁਲਿਸ ਨੇ ਜਿਹੜੇ ਅਰੈਸਟ ਕੀਤੇ ਆ। ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਵੈਨ ਜੀ ਵੱਲੋਂ ਤੇ ਐਸਪੀਡੀ ਪਵਨ ਜੀ ਜੀ ਵੱਲੋਂ ਸਾਡੀਆਂ ਸੱਤ ਪਾਰਟੀਆਂ ਜਿਹੜੀਆਂ ਅੱਡ ਅੱਡ ਟਿਕਾਣਿਆਂ ਤੇ ਰੇਡ ਕਰਨ ਲਈ ਗਈਆਂ ਹੈ। ਅਸੀਂ ਇਹ ਪਰਿਵਾਰ ਨੂੰ ਇਹੀ ਗੱਲ ਦੱਸ ਰਹੇ ਹਾਂ ਵੀ ਜਿਹੜੇ ਅਸੀਂ ਦਸ ਬੰਦੇ ਕੱਲ੍ਹ ਦੇ ਅਸੀਂ ਅਰੈਸਟ ਕੀਤੇ ਆ, ਸਾਡੇ ਕੋਲ ਪੁਲਿਸ ਰਿਮਾਂਡ ਤੇ ਆ। ਜਿਹੜੇ ਮੁਲਜ਼ਮ ਆ, ਜਿਹੜੇ ਅਸਲੀ ਜਿਹੜੇ ਮੁਲਜ਼ਮ ਜਿਹੜੇ ਫਾਇਰਿੰਗ ਕਰਕੇ ਗਏ ਆ, ਛੇਤੀ ਹੀ ਕਾਬੂ ਕਰ ਲਏ ਜਾਣਗੇ, ਸਲਾਖਾਂ ਦੇ ਪਿੱਛੇ ਹੋਣਗੇ। ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਲੈਣ ਦੀ ਅਸੀਂ ਇੱਥੇ ਅਲਾਉ ਨਹੀਂ ਕਰਾਂਗੇ।
ਤੇ ਪਰਿਵਾਰ ਤਾਂ ਮ੍ਰਿਤਕ ਦੇ ਪਰਿਵਾਰ ਦਾ ਇਹ ਵੀ ਗੱਲ ਕਹਿਣਾ ਕਿ ਉਦੋਂ ਤੱਕ ਅਸੀਂ ਨਾ ਪੋਸਟਮਾਰਟਮ ਹੋਣ ਦੇਣਾ, ਨਾ ਸੰਸਕਾਰ ਹੋਣ ਦੇਣਾ।
ਨਹੀਂ, ਅਸੀਂ ਇਹ ਪਰਿਵਾਰ ਨਾਲ ਇਹ ਸਲਾਹ ਕਰ ਰਹੇ ਹਾਂ, ਪਰਿਵਾਰ ਨੂੰ ਸਮਝਾ ਰਹੇ ਹਾਂ, ਕਿਉਂਕਿ ਪੋਸਟਮਾਰਟਮ ਜਿਹੜਾ ਉਹ ਵੀ ਜ਼ਰੂਰੀ ਆ, ਨਹੀਂ ਤਾਂ ਪੋਸਟਮਾਰਟਮ ਜਿੰਨਾ ਡਿਲੇ ਹੁੰਦਾ ਉਹਦੇ ਨਾਲ ਕੋਈ ਐਵੀਡੈਂਸ ਵੀ ਜਿਹੜੀ ਆ ਵੀਕ ਹੁੰਦੀ ਹੈ।